ਇੱਕ ਕਰਨਲ ਰੈਂਕ ਦਾ ਅਧਿਕਾਰੀ ਹੋਇਆ 35 ਲੱਖ ਰੁਪਏ ਦੀ ਠੱਗੀ ਦਾ ਸ਼ਿਕਾਰ। ਪਠਾਨਕੋਟ ਦੇ ਇੱਕ ਕਰਨਲ ਰੈਂਕ ਦੇ ਅਧਿਕਾਰੀ ਨੂੰ ਸੋਸ਼ਲ ਮੀਡੀਆ ਤੇ 35 ਲੱਖ ਰੁਪਏ ਦੀ ਠੱਗੀ ਦਾ ਸਾਹਮਣਾ ਕਰਨਾ ਪੈ ਗਿਆ ਹੈ। ਇੱਕ ਨਿੱਜੀ ਕੰਪਨੀ ਵੱਲੋਂ ਕਰਨਲ ਨੂੰ ਪੈਸੇ ਇਨਵੈਸਟ ਕਰਕੇ ਬਹੁਤ ਵੱਡਾ ਮੁਨਾਫਾ ਦਿਖਾ ਦਿੱਤਾ ਗਿਆ ਔਰ ਇਹਨਾਂ ਠੱਗਾਂ ਦੇ ਝਾਂਸਿਆਂ ਵਿੱਚ ਕਰਨਲ ਨੇ ਆ ਕੇ 35 ਲੱਖ ਰੁਪਏ ਇਸ ਕੰਪਨੀ ਵਿੱਚ ਇਨਵੈਸਟ ਕਰ ਦਿੱਤਾ, ਜਦ ਕਿ ਬਾਅਦ ਵਿੱਚ ਪਤਾ ਚੱਲਿਆ ਕਿ ਉਹ ਲੋਕ ਕਰਨਲ ਦੇ ਨਾਲ 35 ਲੱਖ ਰੁਪਏ ਦੀ ਠੱਗੀ ਕਰ ਗਏ ਹਨ। ਇਸ ਤੇ ਪਠਾਨਕੋਟ ਪੁਲਿਸ ਨੇ ਜਾਂਚ ਦੇ ਬਾਅਦ ਅਣਪਛਾਤੇ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਗੱਲਬਾਤ ਦੌਰਾਨ ਐਸਪੀ ਹਰਪਾਲ ਸਿੰਘ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਇਹ ਮਾਮਲਾ ਆਇਆ ਹੈ ਕਿ ਇੱਕ ਕਰਨਲ ਰੈਂਕ ਦੇ ਅਧਿਕਾਰੀ ਨੂੰ ਵੱਡਾ ਲਾਲਚ ਦੇ ਕੇ, ਵੱਡਾ ਪ੍ਰੋਫਿਟ ਇੱਕ ਦਿਖਾ ਕੇ, ਇਨਵੈਸਟਮੈਂਟ ਦੇ ਨਾਂ ਤੇ 35 ਲੱਖ ਦੀ ਠੱਗੀ ਹੋਈ ਹੈ ਔਰ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਸਾਡੇ ਮਾਨਯੋਗ ਐਸਐਸਪੀ ਆਫਿਸ ਦੇ ਵਿੱਚ ਅਗਸਤ 2023 ਦੇ ਵਿੱਚ ਇੱਕ ਕੰਪਲੇਂਟ ਆਈ ਸੀ, ਜਿਸ ਵਿੱਚ ਕਿਸੇ ਆਫੀਸਰ ਦੇ ਨਾਲ ਫਰਾਡ ਹੋਇਆ ਸੀ, ਜਿਸ ਦੀ ਸਾਈਬਰ ਸੈੱਲ ਵੱਲੋਂ ਪੜਤਾਲ ਕੀਤੀ ਗਈ ਸੀ। ਜਿਸ ਪੜਤਾਲ ਤੇ ਕਰਨ ਤੇ ਜੋ ਉਹਨਾਂ ਨੇ ਪਰਚਾ ਦਰਜ, ਐਫਆਈਆਰ ਦਰਜ ਕਰਨ ਦੀ ਸਿਫਾਰਿਸ਼ ਕੀਤੀ ਸੀ, ਜੋ ਡੀਏ ਲੀਗਲ ਦੀ ਓਪੀਨੀਅਨ ਤੋਂ ਬਾਅਦ 13 ਜਨਵਰੀ 2024 ਨੂੰ ਥਾਣਾ ਡਿਵੀਜ਼ਨ ਨੰਬਰ 1 ਪਠਾਨਕੋਟ 'ਚ ਐਫਆਈਆਰ ਨੰਬਰ 5 ਜਿਹੜੀ ਆ ਦਰਜ ਰਜਿਸਟਰ ਕੀਤੀ ਗਈ ਆ, ਜਿਸ ਵਿੱਚ ਤਕਰੀਬਨ 35 ਲੱਖ ਦਾ ਜਿਹੜਾ ਵਾ ਉਹ ਫਰਾਡ ਹੋਇਆ ਵਾ, ਜੋ ਇਸ ਦੀ ਜਿਹੜੀ ਅੱਗੇ ਜਿਹੜੀ ਇਨਵੈਸਟੀਗੇਸ਼ਨ ਜਾਰੀ ਆ, ਜਿਹਦਾ ਜਿਹੜਾ ਮੁਕੱਦਮਾ ਵਾ ਉਹ 417, 419, 420 ਆਈਪੀਸੀ, 66 ਸੀ ਤੇ 66 ਡੀ IT act 2000 ਤਹਿਤ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਵਾ, ਜਿਸ ਦੀ ਅੱਗੇ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।